ਹਲਕਾ ਖਡੂਰ ਸਾਹਿਬ ਦੇ ਵਿੱਚ ਭਿਆਨਕ ਸੜਕ ਹਾਦਸੇ ਦੇ ਵਿੱਚ ਕਾਰ ਸਵਾਰ ਤਿੰਨ ਨੌਜਵਾਨਾਂ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਨੌਜਵਾਨਾਂ ਦੀ ਪਹਿਚਾਣ ਅੰਕੁਸ਼ ਨਈਅਰ ਪੁੱਤਰ ਰਮੇਸ਼ ਕੁਮਾਰ ਚੋਲਾ ਸਾਹਿਬ ਅਤੇ ਜਤਿਨ ਨਈਅਰ ਪੁੱਤਰ ਪਵਨ ਕੁਮਾਰ ਵਾਸੀ ਚੋਲਾ ਸਾਹਿਬ ਵਜੋਂ ਹੋਈ ਹੈ। ਦੋਵੇਂ ਮਾਸੀ ਪੁੱਤ ਭਰਾ ਲੱਗਦੇ ਸਨ। ਤੀਸਰਾ ਨੌਜਵਾਨ ਨਿਸ਼ਾਨ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਰਤੋਕੇ ਦੱਸਿਆ ਜਾ ਰਿਹਾ ਹੈ। ਇਹ ਦਰਦਨਾਕ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਚੋਲਾ ਸਾਹਿਬ ਦੇ ਨੌਜਵਾਨ ਸਰਹਾਲੀ ਢਾਬੇ ਤੋਂ ਰੋਟੀ ਖਾ ਕੇ ਆਪਣੇ ਘਰ ਨੂੰ ਵਾਪਸ ਜਾ ਰਹੇ ਸਨ। ਪਿੰਡ ਰਤੋਕੇ ਦੇ ਨੌਜਵਾਨ ਦੇ ਵੱਲੋਂ ਇਹਨਾਂ ਪਾਸੋਂ ਲਿਫਟ ਮੰਗੀ ਗਈ। ਇਹਨਾਂ ਤਿੰਨਾਂ ਨੌਜਵਾਨਾਂ ਨਾਲ ਪੁਲ ਬਿੱਲੀਆਂ ਵਾਲਾ ਵਿਖੇ ਹਾਦਸਾ ਵਾਪਰ ਜਾਂਦਾ ਹੈ ਅਤੇ ਤਿੰਨਾਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਗੱਡੀ ਦੇ ਚੀਥੜੇ ਉੱਡ ਗਏ। ਥਾਣਾ ਸਰਹਾਲੀ ਦੀ ਪੁਲਿਸ ਦੇ ਵੱਲੋਂ ਇਸ ਸੰਬੰਧੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਛੋਟਾ ਭਰਾ ਹੀ ਲੱਗਦਾ ਜੀ, ਚਾਚੇ ਦਾ ਮੁੰਡਾ ਲੱਗਦਾ ਜੀ। ਇਹ ਰਾਤ ਰੋਟੀ ਖਾ ਕੇ 10:30 ਵਜੇ, 10 ਕੁ ਵਜੇ ਰੋਟੀ ਖਾ ਕੇ ਸਰਹਾਲੀਓਂ ਵਾਪਸ ਆ ਰਹੇ ਆ ਤੇ ਗੱਡੀ ਓਵਰ ਕੰਟਰੋਲ ਹੋਣ ਕਾਰਨ ਜਿਹੜਾ ਕਿ ਇਹ ਹਾਦਸਾ ਵਾਪਰ ਗਿਆ।
ਕਿੰਨੇ ਜਣੇ ਸਵਾਰ ਸੀ ਗੱਡੀ?
ਇਹ ਸਵਾਰ ਦੋ ਹੀ ਪਰਿਵਾਰ ਦੇ ਮੈਂਬਰ, ਇੱਕ ਤੀਜੇ ਨੇ ਲਿਫਟ ਦਿੱਤੀ ਉੱਥੋਂ, ਰਤੋਕੇ ਦਾ ਮੁੰਡਾ ਸੀ ਕੋਈ, ਉਹਨੂੰ ਲਿਫਟ ਦਿੱਤੀ, ਨਾਲ ਤੀਜਾ ਉਹ ਮੁੰਡਾ ਪੂਰਾ ਹੋਇਆ। ਤਿੰਨ ਮੌਤਾਂ ਹੋਈਆਂ ਰਾਤ।
ਤਿੰਨਾਂ ਦੀ ਮੌਕੇ ਤੇ ਸਪੌਟ?
ਤੇ ਉਹ ਮੁੰਡਾ ਹਸਪੀਟਲ ਪੂਰਾ ਹੋਇਆ। ਇਹਨੂੰ ਜਦੋਂ ਅਸੀਂ ਕੱਢਿਆ, ਆਪਣੇ ਬੜੇ ਜ਼ੋਰ ਨਾਲ ਨਿਕਲਿਆ, ਬੜਾ ਔਖਾ ਕੱਢ ਕੇ ਜਦੋਂ ਬਾਹਰ ਕੱਢਿਆ ਤੇ ਨਹੀਂ ਹੈਗਾ ਸੀ।
ਇਹ ਕੀ ਕੀ ਨਾਂ ਸੀ ਇਹਨਾਂ ਦੇ ਮੁੰਡਿਆਂ ਦਾ?
ਇੱਕ ਦਾ ਨਾਂ ਜੀ ਅੰਕੁਸ਼ ਤੇ ਦਾਨਿਸ਼, ਦਾਨਿਸ਼ ਨਾ, ਜਤਿਨ, ਜਤਿਨ ਤੇ ਅੰਕੁਸ਼।
ਤੇ ਤੀਸਰਾ ਜਿਹੜਾ ਰਤੋਕੇ ਦਾ, ਉਹਦਾ ਕੀ ਨਾਂ ਹੈ?
ਉਹਦੇ ਨਾਂ ਦੀ ਕੋਈ ਮੈਨੂੰ ਨਾਂ ਪਤਾ ਨਹੀਂ ਕੁਛ ਵੀ, ਉਹ ਉੱਥੇ ਹੀ ਉਦੋਂ ਉਹ ਲੈ ਗਏ ਉਹਦੇ।
ਉਹਦੀ ਡੈਥ ਬਾਅਦ ਚ ਹੋਈ ਹੈ ਜੀ, ਦੋ ਦੋ ਤਿੰਨ ਦਿਨ।
ਉਹਨੂੰ ਲਿਫਟ ਦਿੱਤੀ ਸੀ ਇਹਨਾਂ ਨੇ?
ਇਹ ਉੱਥੇ ਕਿਤੇ ਰੋਟੀ ਖਾਂਦੇ ਪਏ ਤੇ ਉਹ ਮੋੜ ਤੇ ਖਲੋਤਾ ਹੋਣਾ ਵਾ, ਚੋਲੇ ਨੂੰ ਜਾਣਾ ਤੇ ਉਹ ਕਹਿੰਦੇ ਚਲਾ ਜਾ ਨਾਲ ਹੀ ਬਹਿ ਜਾ।
ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਹਾਦਸਾ ਜੀ 11, 11:30, 12 ਵਜੇ ਦੇ ਵਿੱਚ ਵਿੱਚ।
ਤੁਹਾਨੂੰ ਕਿਵੇਂ ਫਿਰ ਪਤਾ ਚੱਲਿਆ?
ਸਾਨੂੰ ਜੋ ਢਾਬੇ ਵਾਲੇ ਨੇ ਫੋਨ ਕੀਤਾ ਕਿ ਤੁਹਾਡੇ ਜਿਹੜੇ ਮੁੰਡੇ ਰੋਟੀ ਖਾ ਕੇ ਗਏ, ਉਹਨਾਂ ਨਾਲ ਅੱਗੇ ਵੀ ਮੁੰਡਾ ਰੋਟੀ ਖਾਂਦਾ ਸੀ ਤੇ ਚਲੋ ਫੋਨ ਫਾਨ ਕਰ ਦਿੰਦੇ ਸੀ ਕਿ ਯਾਰ ਰੋਟੀ ਬਣਾ ਕੇ ਰੱਖੀ, ਅਸੀਂ ਲੈ ਜਾਵਾਂਗੇ। ਉਹਨੇ ਦੱਸਿਆ ਤੁਹਾਡੇ ਮੁੰਡੇ ਰੋਟੀ ਖਾ ਕੇ ਨਿਕਲੇ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਜਿਹੜਾ ਬੰਦਾ ਰਤੋਕੇ ਦਾ ਬੈਠਾ ਨਾ, ਉਹਨਾਂ ਨੇ ਜਾਂਦੇ ਵਾਰ ਦੱਸਿਆ ਕਿ ਉਹ ਐਕਸੀਡੈਂਟ ਹੋ ਗਿਆ ਗੱਡੀ ਦਾ। ਉਹ ਫਿਰ ਜਦੋਂ ਅਸੀਂ ਹਸਪਤਾਲ ਪਹੁੰਚੇ, ਫਿਰ ਹਸਪਤਾਲ ਵਾਲਿਆਂ ਨੇ ਸਾਨੂੰ ਦੱਸਿਆ ਤੇ ਅਸੀਂ ਵਾਪਸ ਆ ਗਏ, ਨੂੰ ਚੁੱਕਿਆ ਇਹਨਾਂ ਨੂੰ।
ਕੀ ਨਾਂ ਹੈ ਤੁਹਾਡਾ?
ਹਾਂਜੀ, ਵਿਪਨ ਕੁਮਾਰ ਹੈ ਜੀ ਨਾਮ ਮੇਰਾ।
ਇਹ ਜਿਹੜੇ ਬੱਚਿਆਂ ਦੀ ਮੌਤ ਹੋਈ ਆ, ਕੀ ਲੱਗਦੇ ਤੁਹਾਡੇ?
ਇਹ ਦੋਨੋਂ ਭਤੀਜੇ ਲੱਗਦੇ ਜੀ ਮੇਰੇ।
ਕੀ ਗੱਲ ਬਣੀ ਇਹਨਾਂ ਨੂੰ?
ਗੱਲ ਜੀ 9:30 ਵਜੇ ਤਕਰੀਬਨ ਇਹ ਗਏ ਉੱਥੇ ਸਰਹਾਲੀ ਰੋਡ ਤੇ ਢਾਬਾ ਵਾ ਬਾਬਿਆਂ ਦਾ ਖਾਲਸਾ, ਉੱਥੇ ਰੋਟੀ ਖਾਣ ਗਏ ਆ ਤੇ ਮੁੜ ਕੇ ਘੰਟੇ ਬਾਅਦ ਰੋਟੀ ਖਾ ਕੇ ਆਏ ਤੇ ਮੁੜ ਕੇ ਰਸਤੇ ਦੇ ਵਿੱਚ ਹੀ ਹਾਦਸਾ ਵਾਪਰ ਗਿਆ ਉਹਨਾਂ ਨਾਲ।
ਕਿੰਨੇ ਜਾਣੇ ਸੀ ਗੱਡੀ 'ਚ?
ਗੱਡੀ 'ਚ ਦੋ ਜਣੇ ਸੀ ਜੀ, ਇੱਕ ਤੇ ਦੋਨੋਂ ਭਤੀਜੇ ਸੀ ਤੇ ਇੱਕ ਰਸਤੇ ਦੇ ਵਿੱਚ ਕੋਈ ਰਤੋਕੇ ਦਾ ਲੜਕਾ ਹੈ, ਉਹਨੂੰ ਬਾਹਰੋਂ ਜਲੰਧਰੋਂ ਕੋਈ ਆਇਆ ਕੰਮ ਤੋਂ, ਉਹਨੂੰ ਲਿਫਟ ਦਿੱਤੀ ਨਾਲ ਤੇ ਰਸਤੇ 'ਚ ਆਉਂਦੇ ਮੁੜ ਕੇ ਹਾਦਸਾ ਵਾਪਰ ਗਿਆ ਉਹਨਾਂ ਦਾ।
ਤਿੰਨਾਂ ਦੀ ਮੌਤ ਹੋ ਗਈ ਮੌਕੇ ਤੇ?
ਹਾਂਜੀ, ਤਿੰਨਾਂ ਦੀ ਮੌਤ ਹੋ ਗਈ ਕਿਤੇ।
ਤੇ ਕੀ ਕੀ ਨਾਂ ਸੀ ਇਹਨਾਂ ਦੇ ਮੁੰਡਿਆਂ ਦਾ?
ਇਹ ਇੱਕ ਦਾ ਨਾਂ ਹੈ ਆਪਣਾ ਅੰਕੁਸ਼ ਨਈਅਰ ਤੇ ਦੂਸਰਾ ਜਿਹੜਾ ਉਹਦਾ ਨਾਂ ਜਤਨ ਨਈਅਰ ਹੈ।
ਤੇ ਤੀਜੇ ਦੇ ਤੁਹਾਨੂੰ ਪਤਾ ਕਿ ਉਹਦਾ ਕੀ ਨਾਂ ਹੈ ਤੀਜੇ?
ਨਹੀਂ, ਉਹਨਾਂ ਦੇ ਨਾਮ ਬਾਰੇ ਨਹੀਂ ਕੋਈ ਜਾਣਕਾਰੀ ਹੈਗੀ।
SMZ news ਦੇ ਲਈ ਤਰਨਤਾਰਨ ਤੋਂ ਮਾਨ ਸਿੰਘ ਦੀ ਰਿਪੋਰਟ।